ਜਿਹੜਾ ਪਿੰਡ ਦੇ ਵਰਤੇ ਹੋਏ ਪਾਣੀ ਨੂੰ ਰੀਯੂਜ਼ ਵਾਸਤੇ ਉਹ ਜੋ ਸੀਚੇਵਾਲ ਮਾਡਲ ਆ, ਇਹਨਾਂ ਦੇ ਪਿੰਡ ਵਿੱਚ ਇਹ ਸਥਾਪਿਤ ਹੋਇਆ। ਸੋ ਅਸੀਂ ਦੇਖ ਰਹੇ ਹਾਂ ਕਿ ਕਿੰਨਾ ਸੁੰਦਰ ਇਹਨਾਂ ਦਾ ਆਲਾ ਦੁਆਲਾ ਹੋ ਗਿਆ। ਤੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਹਦੇ ਵਿੱਚ ਜਿੱਥੇ ਜਿਹੜਾ ਹੈ ਸਰਕਾਰ ਨੇ ਸਹਾਇਤਾ ਕੀਤੀ, ਉੱਥੇ ਨਾਲ ਐਨ ਆਰ I ਵੀਰਾਂ ਨੇ ਬਹੁਤ ਵੱਡਾ ਯੋਗਦਾਨ ਇਸ ਪਿੰਡ ਦੇ ਵਿੱਚ। ਜਿੱਥੇ ਇਹ ਗੰਦੇ ਪਾਣੀ ਦਾ ਪ੍ਰਬੰਧ ਹੋ ਗਿਆ, ਉੱਥੇ ਨਾਲ ਦੋ ਪਾਰਕਾਂ ਵੀ ਇਸ ਪਿੰਡ ਵਿੱਚ ਬਣ ਗਈਆਂ, ਉਹ ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਬਣੀਆਂ। ਇਸ ਕਾਰਜ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਇਹ ਇਲਾਕਾ ਜਿਹੜਾ ਟਿੱਬਿਆਂ ਨਾਲ ਘਿਰਿਆ ਹੋਇਆ ਸੀ, ਜਿਹਨੂੰ ਕੋਈ ਨਹੀਂ ਸੀ ਜਾਣਦਾ, ਨਾ ਇੱਥੇ ਜ਼ਮੀਨ ਦੀ ਵੈਲਿਊ ਸੀ, ਨਾ ਇੱਥੇ ਬੰਦੇ ਦੀ ਵੈਲਿਊ ਸੀ। ਅੱਜ ਇੱਥੇ ਜ਼ਮੀਨ ਦੀ ਵੀ ਵੈਲਿਊ ਆ। ਇੱਥੇ ਹਰ ਜਿਹੜਾ ਹੈ ਘਰ ਦੇ ਵਿੱਚ ਐਨ ਆਰ I ਜਿਹੜੇ ਹੈਗੇ ਆ ਉਹ ਵਿਦੇਸ਼ਾਂ 'ਚ, ਅਸੀਂ ਕਹਿੰਦੇ ਉਹਨਾਂ ਮਹਾਰਾਜ ਕਿਰਪਾ ਕਰਨ, ਹੋਰ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਬਖਸ਼ਣ ਤੇ ਇਹ ਸਮਾਜ ਸੇਵਾ ਦੇ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਉਹਨਾਂ ਦਾ ਜਿਹੜਾ ਪਾਇਆ ਸਤਿਗੁਰ ਪ੍ਰਵਾਨ ਕਰਨ। ਬਹੁਤ ਬਹੁਤ ਅਸੀਂ ਸਾਰੇ ਪਿੰਡ ਦੇ ਸਰਬੰਤ ਬੀਬੀ ਕੁਲਵੰਤ ਕੌਰ ਤੇ ਇਹਨਾਂ ਦੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਇਹਨਾਂ ਦੇ ਜਿਹੜਾ ਹੈ ਸਰਪੰਚ ਸਾਹਿਬ, ਉਹਨਾਂ ਦੇ ਘਰ ਵਾਲੇ ਤੀਰਥ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੇ ਇਹ ਸਹਿਯੋਗ ਨਾ ਦਿੰਦੇ ਤੇ ਕਾਰਜ ਜਿਹੜਾ ਔਖਾ ਸੀ।
ਕੁੱਲ ਕਿੰਨੀ ਗ੍ਰਾਂਟ ਲੱਗੀ ਬਾਬਾ ਜੀ ਇਹ ਕਾਰਜਾਂ ਦੇ?
ਸੋ ਇਹਦੇ ਵਿੱਚ ਇੱਥੇ ਪੰਜ ਲੱਖ ਰੁਪਈਆ ਇਹਨਾਂ ਦੇ ਛੱਪੜ ਵਾਸਤੇ ਆ, ਹੋਰ ਸੱਤ ਲੱਖ ਰੁਪਈਆ
ਇਹ ਸੱਤ ਲੱਖ ਹੁਣ ਜਿਹੜੀ ਇੰਟਰਲੋਕ ਲੱਗ ਰਹੀ ਹੈ ਜੀ।
ਹਾਂ, ਉਹ ਇੰਟਰਲੋਕ ਵਾਸਤੇ ਜਿਹੜਾ ਹੈਗਾ ਉਹ ਇਸ ਪਿੰਡ ਨੂੰ ਇੱਕ ਪਾਣੀ ਵਾਲੀ ਟੈਂਕੀ ਜਿਹੜੀ ਇਸ ਨਗਰ ਨੂੰ ਦਿੱਤੀ ਗਈ ਹੈ। ਇਹ ਸਾਰੇ ਐਮਪੀ ਕੋਟੇ ਦੇ ਵਿੱਚੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਭਗਵੰਤ ਮਾਨ ਦਾ, ਜਿਨ੍ਹਾਂ ਨੇ ਇਹ ਜਿਹੜਾ ਪੈਸਾ ਜਿਹੜਾ ਲੋਕਾਂ ਦਾ ਇਹ ਲੋਕਾਂ ਤੱਕ ਪਹੁੰਚਾਉਣ ਦੀ ਜਿਹੜੀ ਹੈਗੀ ਆ ਉਹਨਾਂ ਨੇ ਸਾਨੂੰ ਚੁਣਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਸੰਤਾਂ ਦਾ, ਕਿਉਂਕਿ ਇਹ ਪਹਿਲਾਂ ਤੋਂ ਹੀ ਸਾਡੇ ਨਗਰ ਦੇ ਵਿੱਚ ਜਿਹੜੇ ਕਾਰਜ ਹੋਏ ਆ, ਸੰਤਾਂ ਨੇ ਸਾਨੂੰ ਬੜਾ ਸਾਥ ਦਿੱਤਾ ਵਾ। ਸਾਡੇ ਰਸਤੇ ਪਹਿਲਾਂ ਬਣਵਾਏ ਸੀਗੇ, ਕੱਚੇ ਰਸਤੇ, ਫਿਰ ਸੜਕਾਂ ਬਣ ਗਈਆਂ। ਹੁਣ ਜਦੋਂ ਦੇ ਰਾਜ ਸਭਾ ਮੈਂਬਰ ਬਣੇ ਆ ਤੇ ਉਦੋਂ ਦੇ ਉਹਨਾਂ ਨੇ ਸਾਨੂੰ ਪੰਜ ਲੱਖ ਰੁਪਈਆ ਛੱਪੜ ਵਾਸਤੇ, ਇੱਕ ਪਾਣੀ ਵਾਲੀ ਟੈਂਕੀ ਜਿਹੜੀ ਕਿ ਤਕਰੀਬਨ ਤਿੰਨ ਲੱਖ ਤੋਂ ਉਹਦੀ ਪੈਂਤੀ ਹਜ਼ਾਰ ਕੋਸਟ ਆ, ਫਿਰ ਸੱਤ ਲੱਖ ਰੁਪਈਆ ਹੁਣ ਸਾਡੇ ਇੰਟਰਲੋਕ ਲੱਗ ਰਹੀ ਆ, ਕੁਛ ਗਲੀਆਂ ਰਹਿੰਦੀਆਂ ਹੈਗੀਆਂ ਤੇ ਉਹ ਤਕਰੀਬਨ ਸੌ ਪਰਸੈਂਟ ਸਾਡੇ ਇੰਟਰਲੋਕ ਹੋ ਜਾਣੀ ਆ। ਉਹ ਉਹ ਸੱਤ ਲੱਖ ਰੁਪਈਆ ਬਾਬਾ ਜੀ ਵੱਲੋਂ ਆਇਆ ਵਾ। ਤੇ ਹੋਰ ਜਿਹੜੇ ਆ ਅਸੀਂ ਕੁਛ ਐਨ ਆਰ ਆਈ ਵੀਰਾਂ ਦੀ ਮਦਦ ਨਾਲ ਪਿੰਡ ਵਿੱਚ ਭਗੂੜੇ ਲਾਉ ਭਗੂੜੇ ਲਾਏ ਆ ਤੇ ਇਹ ਛੱਪੜ ਦੀ ਡਿਵੈਲਪਮੈਂਟ ਹੋਈ ਆ। ਸੀਵਰੇਜ ਸਾਡੇ ਸੌ ਪਰਸੈਂਟ ਹੋ ਚੁੱਕਾ ਵਾ ਤੇ ਉਹ ਸੰਤਾਂ ਦੀ ਦੇਣ ਆ ਜੀ ਸਾਰੀ ਇਹ। ਅਸੀਂ ਕਹਿ ਦਈਏ ਨਾ ਸਾਡੀ ਇਹ ਸੋਚ ਆ, ਨਾ ਅਸੀਂ ਐਫ ਡੀ ਨਾ ਕਰ ਸਕਦੇ ਆ, ਅਸੀਂ ਉਹਨਾਂ ਦਾ ਉਹਨਾਂ ਦੀ ਸੰਗਤ ਕਰਦੇ ਆ, ਉਹਨਾਂ ਦਾ ਸਹਿਯੋਗ ਸਾਡੇ ਨਾਲ ਆ ਤੇ ਉਹਨਾਂ ਦੀ ਦੇਖ ਰੇਖ, ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਸਾਰੇ ਕਾਰਜ।
ਸਿੱਖਿਆ ਮਾਡਲ ਦੇ ਤਹਿਤ ਛੱਪੜ ਦਾ ਨਿਰਮਾਣ ਹੋਇਆ।
ਸੀਚੇਵਾਲ ਮਾਡਲ, ਹਾਂਜੀ, ਇਹ ਗੌਰਮੈਂਟ ਨੇ ਇਹਨੂੰ ਅਡੋਪਟ ਕੀਤਾ ਹੋਇਆ। ਸੀਚੇਵਾਲ ਮਾਡਲ ਨੂੰ ਹੀ ਥਾਪਰ ਮਾਡਲ ਇਹਨਾਂ ਨੇ ਬਣਾਇਆ ਸੀਗਾ, ਇਹ ਅਡੋਪਟ ਕਰਕੇ ਉਹਨਾਂ ਨੇ ਨਾਂ ਦਿੱਤਾ ਸੀਗਾ ਇਹ ਪਿਛਲੀ ਸਰਕਾਰਾਂ ਦੇ ਵਿੱਚ, ਤੇ ਇਹ ਅਸੀਂ ਸੀਚੇਵਾਲ ਮਾਡਲ ਹੀ ਇਹਨੂੰ ਕਹਿੰਦੇ ਆ। ਸੋ ਉਹਦੇ ਆਧਾਰ ਤੇ ਇਹ ਸਾਰੀ ਡਿਵੈਲਪਮੈਂਟ ਹੋਈ ਆ। ਤੁਸੀਂ ਦੇਖਿਆ ਹੋਣਾ ਵਾ, ਇਹ ਪਾਣੀ ਜਿਹੜਾ ਵਾ ਆਪਣੇ ਖੇਤੀ ਨੂੰ ਅਸੀਂ ਪਹਿਲਾਂ ਹੀ ਲਾਉਂਦੇ ਆ, ਇਹ ਜਿਹੜਾ ਹੁਣ ਪੱਕਾ ਕੀਤਾ, ਪਰ ਅਸੀਂ ਦੋ ਹਜ਼ਾਰ ਸੰਨ ਤੋਂ ਲੈ ਕੇ ਅਠਾਨਵੇਂ ਤੋਂ ਲੈ ਕੇ ਪਹਿਲਾਂ ਇੰਜਣ ਰੱਖਿਆ ਹੁੰਦਾ ਸੀ, ਉਹ ਵੀ ਅਸੀਂ ਬਾਬਾ ਜੀ ਤੋਂ, ਸਾਡੇ ਜਿਹੜੇ ਵੀਰ ਪਹਿਲਾਂ ਸੇਵਾ ਕਰਦੇ ਸੀ, ਪਰਮਜੀਤ ਸਿੰਘ, ਜਸਵਿੰਦਰ ਸਿੰਘ ਹੁਣ ਇਟਲੀ ਗਏ, ਉਹਨਾਂ ਨੇ ਇਹ ਛ ਇੱਥੇ ਲਿਆ ਕੇ ਰੱਖਿਆ ਸੀਗਾ ਆਪਣੇ ਇੰਜਣ ਬਾਬਾ ਜੀ ਤੋਂ। ਉਸ ਤੋਂ ਬਾਅਦ ਸਾਨੂੰ ਮੋਟਰ ਮਿਲ ਗਈ, ਅਸੀਂ ਮੋਟਰ ਉਦੋਂ ਦੇ ਚਲਾਉਂਦੇ ਹਾਂ, ਪਾਣੀ ਪਾਈਪਲਾਈਨ ਪਾਈ ਹੋਈ, ਖੱਤਿਆਂ ਨੂੰ ਪਾਣੀ ਪਹਿਲਾਂ ਵੀ ਲਾਉਂਦੇ ਹਾਂ, ਪਰ ਇਹ ਆ ਵੀ ਹੁਣ ਸੁੰਦਰੀਕਰਨ ਹੋ ਗਿਆ ਇਹਦਾ ਤੇ ਪਾਣੀ ਜਿਹੜਾ ਉਹ ਵੇਸਟ ਜਿਹੜਾ ਖੱਤਿਆਂ ਨੂੰ ਲੱਗਦਾ ਵਾ। ਅਸੀਂ ਬੜੇ ਧੰਨਵਾਦੀ ਹਾਂ ਕਿ ਇਹ ਬਾਬਾ ਜੀ ਨੇ ਸਾਡੇ ਜਿਹੜੇ ਰਾਜ ਸਭਾ ਮੈਂਬਰ, ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਾਬਾ ਜੀ ਦੀ ਸੋਚ ਦੇ ਮੁਤਾਬਕ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾਣ ਦਾ, ਕਿਉਂਕਿ ਬਾਬਾ ਜੀ ਤੇ ਪਹਿਲਾਂ ਹੀ ਸਮਾਜ ਦੇ ਕਾਰਜ ਕਰਦੇ ਆ। ਜਿਹੜੀ ਹੁਣ ਜੋ ਬਾਬਾ ਜੀ ਨੇ ਸੰਸਦ ਦੇ ਵਿੱਚ ਜਾ ਕੇ ਜਿਹੜੇ ਕਾਰਜ ਕੀਤੇ ਆ, ਮੈਂ ਕਹਿੰਦਾ ਅੱਜ ਤੱਕ ਸੱਤਰ ਸਾਲਾਂ ਦੇ ਵਿੱਚ ਜਿੰਨਾ ਚਿਰ ਦੇਸ਼ ਆਜ਼ਾਦ ਹੋਇਆ, ਜਿਹੜੀ ਪੰਜਾਬੀ ਉੱਥੇ ਬੋਲੀ ਲਾਜ਼ਮੀ ਹੋ ਗਈ, ਉਹ ਨਹੀਂ ਹੋ ਸਕਦੀ ਸੀਗੀ। ਉਹ ਇਹ ਬਹੁਤ ਵੱਡਾ ਕਿਸੇ ਵੀ ਪਾਰਟੀ ਤੋਂ ਉੱਟ ਉੱਪਰ ਉੱਠ ਕੇ ਬਾਬਾ ਜੀ ਜਿਹੜੇ ਕਾਰਜ ਕਰ ਰਹੇ ਆ, ਉਹ ਸਾਡੇ ਸਾਰਿਆਂ ਲਈ ਮਾਣ ਦੀ ਗੱਲ, ਸਾਰੇ ਪੰਜਾਬ ਲਈ, ਕਿ ਜਿਹੜਾ ਬਾਬਾ ਜੀ ਨੇ ਉੱਥੇ ਮੁੱਦਾ ਉਠਾਇਆ ਕਿ ਪੰਜਾਬੀ ਜਿਹੜੀ ਆ ਇਹ ਸਾਨੂੰ ਪੋਰਟਲ ਵੀ ਪੰਜਾਬੀ ਵਿੱਚ ਮਿਲੇ ਤੇ ਸਾਨੂੰ ਜਿਹੜਾ ਉਹ ਪੰਜਾਬੀ ਵਿੱਚ ਹੀ ਸਾਰਾ ਦਿੱਤਾ ਜਾਵੇ, ਔਰ ਉਹ ਸ਼ੁਰੂ ਕਰ ਦਿੱਤਾ ਉਹਨਾਂ ਦੀ ਗੱਲ ਮੰਨ ਕੇ। ਹੁਣ ਕਿਸਾਨਾਂ ਦੇ ਮੁੱਦੇ ਤੇ ਬਾਬਾ ਜੀ ਨੇ ਜਿਹੜਾ ਲਾਸਟ ਸੈਸ਼ਨ ਚੱਲ ਰਿਹਾ ਹੁਣ, ਉਹ ਸੈਸ਼ਨ ਵਿੱਚ ਜਿਹੜੇ ਮੋਦੀ ਸਰਕਾਰ ਜਾਂ bjp ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜੋ ਲਾਰੇ ਲਾਏ ਗਏ ਸੀਗੇ ਜਦੋਂ ਮੋਰਚਾ ਲੱਗਾ ਸੀ, ਉਹਦੇ ਉੱਤੇ ਕੋਈ ਅਮਲ ਨਹੀਂ ਹੋਇਆ। ਉਹ ਬਾਬਾ ਜੀ ਨੇ ਉਹਦਾ ਮੁੱਦਾ ਉਠਾਇਆ ਹੁਣ ਜਾ ਕੇ ਕਿ ਜਿਹੜੇ ਸਾਡੇ ਉਹ ਉਦੋਂ ਦੇ ਤੁਸੀਂ ਮੰਗਾਂ ਮੰਨੀਆਂ ਹੋਈਆਂ, ਉਹਨਾਂ ਨੂੰ ਅਮਲ ਵਿੱਚ ਲਿਆਓ। ਐਮ ਐਸ ਪੀ ਦੀ ਗਰੰਟੀ ਜਾਂ ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਸੈਂਟਰ ਦੀਆਂ ਕੋਝੀਆਂ ਛਾਲਾਂ ਵਾ ਕਿ ਇੱਥੋਂ ਕਿਸ ਤਰ੍ਹਾਂ ਪੰਜਾਬ ਖਾਲੀ ਹੋ ਜਾਵੇ, ਉਹ ਬਾਬਾ ਜੀ ਨੇ ਉਸ ਕਾਰਜ ਦੇ ਉੱਤੇ ਜੋ ਰਾਜ ਸਭਾ ਵਿੱਚ ਬੋਲਿਆ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ। ਉਹ ਸਾਡੇ ਲਈ ਬੋਲਦੇ ਆ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।